ਕਰਨਾ, ਕਾਹਲ ਨਹੀਂ ਕਰਨੀ, ਇੱਧਰ ਉੱਧਰ ਨਹੀਂ ਜਾਣਾ। ਬੜੇ ਧਿਆਨ ਪੂਰਵਕ, ਬੜੇ ਸੁਚੱਜੇ ਢੰਗ ਦੇ ਨਾਲ, ਹਵੜਾ ਦਫੜੀ ਨਹੀਂ ਕਰਨੀ। ਐਵੈਂਜਲਿਜ਼ਮ ਟੀਮ ਤਿਆਰ ਰਵੇ। ਤੁਸੀਂ ਗਵਾਹੀਆਂ ਲਈ ਚੈੱਕ ਕਰਨਾ ਆਪਣੇ ਆਪ ਨੂੰ। ਜਦੋਂ ਇਹ ਹੱਥ ਆਏਗਾ ਤੁਹਾਡੇ ਤੇ, ਤੇ ਪਰਮੇਸ਼ਰ ਦਾ ਉਹ ਤਿੰਨੇ ਤਾਕਤਾਂ ਤੁਹਾਡੇ ਤੇ ਕੰਮ ਕਰਨਗੀਆਂ। ਤੁਹਾਨੂੰ ਹਰ ਜਿਹੜਾ ਕਮਜ਼ੋਰ ਹਿੱਸਾ ਲੱਗ ਰਿਹਾ ਹੈ, ਉੱਥੇ ਤੁਹਾਨੂੰ ਪਰਮੇਸ਼ਰ ਸਾਮਰਥ ਦੇ ਨਾਲ ਭਰਨ ਜਾ ਰਿਹਾ, ਮਹਾਂ ਸਾਮਰਥ ਦੇ ਦੁਆਰਾ ਛੁਟਕਾਰਾ ਦੇਣ ਦੇ ਲਈ ਜਾ ਰਿਹਾ ਹੈ। ਮੇਰੀ ਗੱਲ ਨੂੰ ਗੌਰ ਕਰੋ। ਮਨ ਆਪਣਾ ਪਰਮੇਸ਼ਰ ਦੀ ਸਲੀਬ ਵੱਲ, ਉਹਦੇ ਵਚਨ ਵੱਲ, ਉਹਦੀਆਂ ਹਦਾਇਤਾਂ ਵੱਲ ਲਾਉਣਾ ਹੈ ਤੇ ਚੰਗਿਆਈ ਤੁਹਾਡੀ ਆ ਹੁਣੇ ਇਮੀਡੀਏਟ ਹੀ ਗਵਾਹੀਆਂ ਬਣਨਗੀਆਂ।
ਹਾਲੇਲੂਇਆ।
ਟਾਈਮ ਨਹੀਂ ਲੱਗਦਾ ਮਹਾਂ ਸਾਮਰਥ ਦੇ ਵਿੱਚ, ਇੰਤਜ਼ਾਰ ਕਰਨ ਦੀ ਲੋੜ ਨਹੀਂ।
ਹਾਲੇਲੂਇਆ।
ਬਸ ਭਾਂਡਾ ਸਹੀ ਰੱਖੋ, ਆਪਣੇ ਮਨ ਨੂੰ ਉਸ ਸਲੀਬ ਵੱਲ ਲਾਓ ਜਿਹੜਾ ਏਡਾ ਵੱਡਾ ਦੋ ਹਜ਼ਾਰ ਸਾਲ ਪਹਿਲਾਂ ਮੇਰੇ ਯਿਸੂ ਨੇ ਸਭ ਕੁਝ ਕਰ ਦਿੱਤਾ ਤੁਹਾਡੇ ਲਈ।
ਹਾਲੇਲੂਇਆ।
ਈਮਾਨ ਲਓ ਕਿ ਮੈਂ ਪ੍ਰਭੂ ਇਸ ਤੋਂ ਆ ਗਵਾਹੀ ਮੇਰੀ ਮੇਰੀ ਪਿਆਸ ਹੈ। ਤੁਹਾਡਾ ਝਗੜਾ ਹੈ ਪਤੀ ਪਤਨੀ ਦਾ, ਅੱਜ ਦੇਖੋਗੇ ਜਾ ਕੇ, ਅੱਜ ਹੀ ਬਦਲਾਅ ਹੋਵੇਗਾ, ਅੱਜ ਹੀ।
ਹਾਲੇਲੂਇਆ।
ਅੱਜ ਜਿਹੜੇ ਤੁਹਾਡੇ ਨਾਲ ਸਦੀਆਂ ਦੇ ਰਿਸ਼ਤੇ ਟੁੱਟੇ ਨੇ, ਫੋਨ ਆਉਣਗੇ ਤੁਹਾਨੂੰ ਫੋਨ। ਹਾਲੇਲੂਇਆ। ਆਪ ਫੋਨ ਕਰਨਗੇ ਉਹ।
ਹਾਲੇਲੂਇਆ। ਹਾਲੇਲੂਇਆ।
ਇਹ ਸਵਰਗਦੂਤ ਜਾਣਗੇ, ਜੇ ਤੁਸੀਂ ਪੂਰਾ ਉਸ ਦੀ ਸਮਝ ਗਏ, ਉਹਨੂੰ ਜਾਣ ਗਏ ਤਾਂ ਸਾਮਰੀ ਔਰਤ ਵਾਂਗੂ ਕਿ ਉਹ ਨਬੀ ਹੈ, ਉਹ ਮਸੀਹਾ ਹੈ। ਇਹ ਤੁਹਾਡੀ ਤਾਕਤ ਨਹੀਂ, ਆਪਣਾ ਦਿਮਾਗ, ਦਿਲ ਉਹ ਫਰੀਜ਼ਰ ਵਿੱਚ ਲਾ ਦਿਓ। ਤੁਸੀਂ ਲਾ ਲਿਆ ਜ਼ੋਰ ਜਿਹੜਾ ਲਾਉਣਾ ਸੀ, ਹੁਣ ਸਿਰਫ ਈਮਾਨ ਕਰਨਾ ਹੈ, ਭਰੋਸਾ ਕਰਨਾ ਹੈ ਕਿ ਪ੍ਰਭੂ ਮੈਂ ਛੁੱਟਣਾ ਚਾਹੁੰਦਾ ਹਾਂ।
ਹਾਲੇਲੂਇਆ।
ਤੁਹਾਨੂੰ ਦੁਸ਼ਟ ਆਤਮਾ ਦਾ ਅਟੈਕ ਹੈ, ਅੱਜ ਦੁਸ਼ਟ ਆਤਮਾ ਜਾਏਗੀ। ਜੇ ਤੁਹਾਡੀ ਕੋਈ ਬਿਮਾਰੀ ਹੈ, ਅੱਜ ਜਾਏਗੀ, ਅੱਜ ਹੁਣੇ। ਸਿਰਫ ਤੁਹਾਡਾ ਵਿਸ਼ਵਾਸ ਚਾਹੁੰਦਾ ਹੈ ਪਰਮੇਸ਼ਰ। ਤੁਹਾਡਾ ਮਨ ਕਿੱਥੇ ਹੈ? ਇੱਧਰ ਉੱਧਰ ਦੇਖਣ ਦਾ ਸਮਾਂ ਨਹੀਂ। ਵਰਸ਼ਿਪ ਕਰੋ, ਪਰਮੇਸ਼ਰ ਦੇ ਇੰਤਜ਼ਾਰ ਕਰੋ।
ਦਿਖਾਈ ਭੈਣ।
ਤੇ।